ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਜੀਰੀ ਪੱਕ ਕੇ ਤਿਆਰ ਆ ਮੰਡੀ 'ਚ ਜਾਣ ਨੂੰ। ਕਿਸਾਨਾਂ ਦੀ ਲੁੱਟ ਹੈ ਜਿਹੜੀ, ਉਹ ਸ਼ੁਰੂ ਹੋ ਗਈ ਹੋਣੀ ਆ ਮੰਡੀਆਂ ਦੇ ਵਿੱਚ। ਦੱਸੋ ਮੇਰਾ ਵੀਰ, ਕਿੱਥੇ ਕਿੱਥੇ ਜਿਹੜੀ ਕੱਟ ਲੱਗ ਰਿਹਾ ਮੰਡੀਆਂ ਦੇ ਵਿੱਚ, ਕਿੱਥੇ ਕਿੱਥੇ ਲੁੱਟ ਸ਼ੁਰੂ ਹੋ ਗਈ? ਕਿਉਂਕਿ ਸਾਰੇ ਪਾਸੇ ਕਿਸਾਨ ਨੂੰ ਲੁੱਟਿਆ ਜਾ ਰਿਹਾ, ਨਕਲੀ ਰੇਹਾਂ ਸਪਰੇਹਾਂ ਆਈਆਂ। ਫਿਰ ਆ ਬੌਨਾ ਰੋਗ ਜਿਹਾ ਜਿਹੜਾ ਆਇਆ, ਉਹਨੇ ਮਾਰ ਲਏ ਲੋਕ। ਉਹ ਤਾਂ ਜਿਹੜੀ ਘਟੀ ਘਟੀ, ਬੌਨੇ ਰੋਗ ਨਾਲ ਜੀਰੀਆਂ ਖਰਾਬ ਹੋਈਆਂ ਹੋਈਆਂ, ਜਿਹੜੇ ਕੱਟ ਲੱਗਣੇ ਨੇ ਉਹ ਜੁਦੇ। ਆਹ ਮੇਰਾ ਅੱਧਾ ਕਿੱਲਾ ਹੀ ਪਿਛਲੇ ਸਾਲ ਮੈਂ ਪਕਾਈ ਗਿਆ, ਇਹਨੂੰ ਪਕਾਈ ਗਿਆ ਜੀਰੀ ਵੀ ਚਲੋ ਕੱਟ ਨਹੀਂ ਲੱਗੂਗਾ, ਆਪਾਂ ਬਿਲਕੁਲ ਸੁੱਕੀ ਲੈ ਕੇ ਜਾਣੀ ਹੈ, ਪਰ ਫਿਰ ਵੀ 50 ਕਿਲੋ ਕੱਟ ਲਈ। ਨਾਲੇ ਆਪ ਦਾ ਲਸਣ ਲੇਟ ਬੀਜਿਆ, ਲਸਣ ਲੇਟ ਕਰਿਆ, ਫਿਰ ਵੀ 50 ਕਿਲੋ ਦਾ ਕੱਟ ਨਿਕਲੀ ਵੀ ਸੁੱਖ ਨਾਲ ਥੋੜ੍ਹੀ ਹੋਤੀ ਇਹ ਲੇਟ, ਕਿਉਂਕਿ ਪਨੀਰੀ ਵੀ ਪੱਕੀ ਹੋਈ ਉਹ ਮਿਲੀ ਦੀ ਮੈਨੂੰ। ਅੱਧੇ ਕਿੱਲੇ ਵਾਲੇ ਨੂੰ ਪਨੀਰੀ ਵੀ ਨਹੀਂ ਕੋਈ ਦਿੰਦਾ, ਆਪ ਬੀਜ ਨਹੀਂ ਹੋਈ ਵੀ ਲੈ ਲਾਂਗੇ ਕਿਸੇ ਤੇ। ਉਹ ਕਹਿੰਦੇ, ਅਗਲੇ ਕਹਿੰਦੇ ਵੀ ਸਾਨੂੰ ਪਹਿਲਾਂ ਅਸੀਂ ਆਪਣੀ ਲਾ ਲਈਏ, ਫੇਰ ਦੇਵਾਂਗੇ। ਪੱਕੜ ਜੀ ਪਨੀਰੀ ਮਿਲੀ, ਨਿਕਲੀ ਵੀ 13 ਕੁਆਂਟਲ ਮਸਾਂ, ਉਹ 'ਚੋਂ ਵੀ 50 ਕਿਲੋ ਕੱਟ ਲਈ। ਦੱਸੋ ਕਿਆ ਕਰੂਗਾ ਜੀ ਕਿਸਾਨ? ਪੰਜਾਬ ਵਾਲਿਓ, ਕਰੋ ਕੋਈ ਹੀਲਾ ਇਹਦਾ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਕਰੋ ਕੋਈ ਹੀਲਾ। ਗੱਲਾਂ ਹੀ ਮਾਰਨੀਆਂ ਨੇ ਬੜੀਆਂ ਬੜੀਆਂ ਬਸ, ਇਹਦੇ ਬਾਰੇ ਕੋਈ ਬੋਲ ਹੀ ਨਹੀਂ ਰਿਹਾ, ਕੋਈ ਕਹੇ ਹੀ ਨਹੀਂ ਰਿਹਾ ਕਿਸੇ ਨੂੰ, ਕੋਈ ਕਸੇ ਹੀ ਨਹੀਂ ਹੈਗਾ, ਕੋਈ ਨਹੀਂ ਗੱਲ ਕਰ ਰਿਹਾ। ਚੜੂਨੀ ਨੇ, ਹਰਿਆਣੇ ਵਾਲੇ ਨੇ, ਚੜੂਨੀ ਸਾਹਿਬ ਨੇ ਕਰਿਆ ਜੀ ਕੰਮ ਸ਼ੁਰੂ। ਉਹ ਤਾਂ ਕਹਿੰਦਾ ਅਸੀਂ ਕੁੱਟਾਂਗੇ ਜਿਹੜੇ ਖਾଦ୍य ਪਦਾਰਥ ਵਾਲੇ ਕੋਈ ਵੀ ਨੇ, ਜਿਹੜਾ ਮਹਿਕਮਾ ਇਹ ਵੀ ਇਹ ਪੂਰਤੀ ਤੁਸੀਂ ਸੈਲਰ ਵਾਲੇ ਹੋ, ਸਰਕਾਰ ਤੇ ਤੁਸੀਂ ਆਪ ਕਰਨੀ ਹੈ ਚੌਲਾਂ ਦੀ, ਕਿਸਾਨਾਂ ਤੇ ਕੱਟ ਕੇ ਜੀਰੀ ਚੌਲਾਂ ਦੀ ਪੂਰਤੀ ਨਾ ਕਰੋ। ਚਾਰੇ ਪਾਸੇ ਲੁੱਟ ਹੋ ਰਹੀ ਹੈ, ਬਚਾ ਲਓ। ਕਿਸਾਨ ਜਥੇਬੰਦੀਆਂ, ਕੋਈ ਕੰਮ ਕਰ ਲਓ ਕੋਈ, ਜੇ ਕੋਈ ਕਰਨਾ ਹੈ ਐਤਕੀ ਫੇਰ, ਨਹੀਂ ਤਾਂ ਇਹ ਲੁੱਟ ਹੋਣੀ ਹੈ। ਇਹਦਾ ਕੋਈ ਐਕਸ਼ਨ ਲਓ ਤੁਸੀਂ, ਕਰੋ ਕੋਈ ਹੀਲਾ, ਨਹੀਂ ਤਾਂ ਜੀ ਬੁਰਾ ਹਾਲ ਹੋਣਾ। ਮੇਰੇ ਕੋਲ ਤਾਂ ਪਿਛਲੀ ਵਾਰ ਵੀ ਅੱਧਾ ਕਿੱਲਾ ਜੀਰੀ ਦਾ, ਹੁਣ ਵੀ ਅੱਧਾ ਕਿੱਲਾ ਹੀ ਹੈ, ਬਹੁਤੀ ਆਪਾਂ ਕੋਲ ਹੁੰਦੀ ਨਹੀਂ। ਲਸਣ ਲਾ ਲਈਦਾ ਉਹ ਤੋਂ ਬਾਅਦ। ਅਸੀਂ ਛੋਟੇ ਕਿਸਾਨ ਆ ਜਿਹੜੇ, ਉਹ ਤਾਂ ਜਮਾਂ ਹੀ ਮਾਰੇ ਜਾਂਦੇ ਆ ਜੀ। ਠੇਕੇ ਪਰ ਲੈ ਕੇ ਸਾਡੇ ਪਿੰਡ ਦੇ ਬੰਦੇ ਨੇ ਲਾਈ ਸੀਗੀ, ਉਹਦੇ ਬੌਨਾ ਰੋਗ ਜਿਹਾ ਆ ਗਿਆ, ਸਾਰੀ ਜੀਰੀ ਖਰਾਬ ਹੋ ਗਈ, ਖਤਮ ਹੋ ਗਈ। ਦੱਸੋ ਕਿੱਥੋਂ ਭਰੂਗਾ ਠੇਕਾ ਉਹ? ਜਿਹੜੀ ਮਾੜੀ ਮੋਟੀ ਹੋਈ ਆ, ਉਹਦਾ ਵੀ ਕੱਟ ਲੱਗੂ। ਕੀ ਕਰਨਗੇ ਲੋਕ? ਤਾਂ ਮੇਰੀ ਬੇਨਤੀ ਹੈ ਕਿਸਾਨ ਜਥੇਬੰਦੀਆਂ ਨੂੰ, ਸਰਕਾਰਾਂ ਨੂੰ ਵੀ, ਵੀ ਇਹਦੇ ਬਾਰੇ ਕੁਛ ਸੋਚੋ। ਚਾਰੇ ਪਾਸੇ ਨਾ ਲੁੱਟੋ ਕਿਸਾਨ ਨੂੰ। ਸਰਕਾਰ ਤਾਂ ਹੈ ਹੀ ਨਹੀਂ, ਖਤਮ ਹੈ ਸਰਕਾਰ ਦਾ ਤਾਂ ਪਤਾ ਹੀ ਨਹੀਂ ਵੀ ਹੈ ਕਿੱਥੇ ਸਰਕਾਰ ਹੈ। ਸਰਕਾਰ ਨੂੰ ਕੋਈ ਯਾਦ ਚੇਤੇ ਨਹੀਂ ਵੀ ਕਿਆ ਕਰਨਾ ਕਿਆ ਨਹੀਂ। ਸਰਕਾਰਾਂ ਨੂੰ ਕੋਈ ਪਤਾ ਨਹੀਂ ਹੈ, ਸਰਕਾਰਾਂ ਰਲ ਮਿਲ ਕੇ ਲੁੱਟ ਰਹੀਆਂ ਸ਼ਾਇਦ ਸੈਲਰਾਂ ਦੇ ਮਾਲਕਾਂ ਦੇ ਨਾਲ। ਬੜਾ ਪਿਛਲੀ ਵਾਰ ਇਹਨਾਂ ਨੇ ਲੁੱਟਿਆ ਬਈ ਕਿਸਾਨਾਂ ਨੂੰ, ਬੱਲਾ ਬੱਲਾ। ਮੇਰਾ ਤਾਂ 50 ਕਿਲੋ ਅੱਧੇ ਕਿੱਲੇ ਚੋਂ ਕੱਟ ਲਿਆ ਤੇ ਬਾਕੀਆਂ ਦਾ ਦੇਖੋ ਕਿੰਨਾ ਕਿੰਨਾ ਕੱਟਿਆ ਹੋਣਾ ਜੀ। ਕੀ ਬਣੂਗਾ ਲੋਕਾਂ ਦਾ? ਜਿਹਦੀਆਂ ਜ਼ਿਆਦਾ ਜੀਰੀਆਂ ਨੇ, ਜ਼ਿਆਦਾ ਕਿੱਲਿਆਂ ਵਾਲਾ ਮਾਲਕ ਹੈ ਜਾਂ ਜ਼ਿਆਦਾ ਠੇਕੇ ਪਰ ਲੱਤੀ ਹੋਈ ਜਿਨ੍ਹਾਂ ਨੇ, ਉਹਨਾਂ ਦੇ ਕਿੰਨਾ ਕੱਟ ਲੱਗਿਆ ਹੋਣਾ, ਬਹੁਤ ਬੁਰਾ ਹਾਲ।
ਸੋ ਮੇਰੀ ਬੇਨਤੀ ਹੈ ਸਰਕਾਰਾਂ ਨੂੰ ਅਤੇ ਕਿਸਾਨ ਜਥੇਬੰਦੀ ਨੂੰ ਵੀ ਕੋਈ ਹੀਲਾ ਕਰੋ। ਦੱਸਿਓ ਜ਼ਰੂਰ ਵੀ ਕਿੱਥੇ ਕਿੱਥੇ ਐਤਕੀ ਕੱਟ ਲੱਗ ਰਹੇ ਆ ਜਾਂ ਨਹੀਂ ਲੱਗ ਰਹੇ। ਮੈਂ ਤਾਂ ਲੈ ਕੇ ਨਹੀਂ ਗਿਆ, ਕਿਸੇ ਨਾਲ ਗੱਲ ਵੀ ਨਹੀਂ ਹੋਈ ਕੋਈ। ਪਤਾ ਲੱਗ ਜਾਣਾ ਜਦੋਂ ਮੰਡੀ 'ਚ ਜਾਣਾ। ਦੱਸਿਓ ਜ਼ਰੂਰ ਵੀ ਹਾਂ ਕਿੱਥੇ ਕਿੱਥੇ ਕੱਟ ਲੱਗ ਰਹੇ ਆ। ਕੋਈ ਹੀਲਾ ਕਰੋ ਸਰਕਾਰ ਜੀ, ਕਿਸਾਨ ਜਥੇਬੰਦੀਆਂ, ਕੋਈ ਹੀਲਾ ਕਰੋ ਇਹਦਾ। ਚਾਰੇ ਪਾਸਿਓਂ ਕਿਸਾਨਾਂ ਨੂੰ ਨਾ ਲੁੱਟੋ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।